ਇਹ ਕੀ ਕਾਰਨ ਹੋਇਆ ਜਿਹੜਾ ਕਿ ਅੱਜ ਆਪਾਂ ਲੈ ਕੇ ਆਏ ਹਾਂ ਕਿ ਕਾਫਲਾ ਮੋਮਬੱਤੀਆਂ ਦੇ ਨਾਲ ਇੱਕ ਜਾਗਰੂਕਤਾ, ਕੀ ਕਾਰਨ ਹੈ?
ਹਾਂਜੀ ਸਰ, ਇਹ ਸਾਡਾ ਸੰਘਰਸ਼ ਜਿੱਦੇ ਅਸੀਂ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਚੋਂ ਨਿਕਲੇ ਆ ਕਿ ਸਾਡਾ ਜਾਰੀ ਹੈ। ਉਹਦਾ ਕਾਰਨ ਕਿ ਪ੍ਰਸ਼ਾਸਨ ਦੀ ਨਲਾਇਕੀ, ਇਹਨਾਂ ਨੇ ਦੂਰ ਦੁਰਾਡੇ ਅਧਿਆਪਕਾਂ ਦੀਆਂ ਡਿਊਟੀਆਂ ਲਾਈਆਂ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਕੋਈ ਸੁਣਵਾਈ ਅਧਿਆਪਕਾਂ ਦੀ ਨਹੀਂ ਹੋਈ ਤੇ ਉਹਦਾ ਮਾੜਾ ਨਤੀਜਾ ਇਹ ਆਇਆ ਕਿ ਸਾਡਾ ਇੱਕ ਅਧਿਆਪਕ ਜੋੜਾ ਇਹਨਾਂ ਚੋਣਾਂ ਦੀ ਭੇਂਟ ਚੜ੍ਹਿਆ ਜੀ, ਉਹ ਫੌਤ ਹੋਇਆ, ਉਹ ਪਿੱਛੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਗਿਆ ਏ। ਤੇ ਇਹ ਨਿਕੰਮੀ ਪੰਜਾਬ ਦੀ ਸਰਕਾਰ ਕੋਈ ਮੁਆਵਜ਼ਾ ਦੇਣ ਲਈ ਤਿਆਰ ਨਹੀਂ। ਬੜਾ ਹੀ ਨਿਗੁਣਾ ਮੁਆਵਜ਼ਾ ਜਿਹੜਾ ਇਹਨਾਂ ਨੇ ਅਨਾਉਂਸ ਕੀਤਾ ਤੇ ਅਸੀਂ ਸਮੂਹ ਅਧਿਆਪਕ ਜਥੇਬੰਦੀਆਂ ਨੇ ਉਹ ਮੁਆਵਜ਼ਾ ਇਹਨਾਂ ਨੂੰ ਵਾਪਸ ਕੀਤਾ ਏ ਤੇ ਮੰਗ ਕੀਤੀ ਹੈ ਕਿ ਸਾਡੇ ਫੌਤ ਹੋਏ ਅਧਿਆਪਕ ਜੋੜੇ ਨੂੰ 2-2 ਕਰੋੜ ਰੁਪਏ ਦਾ ਮੁਆਵਜ਼ਾ, ਕਿਉਂਕਿ ਕਾਫੀ ਲੰਮੀ ਜੌਬ ਉਹਨਾਂ ਦੀ ਰਹਿੰਦੀ ਸੀ।
ਫਿਲਹਾਲ ਕਿੰਨਾ ਮਿਲਿਆ ਅਜੇ ਤੱਕ?
ਕੁਛ ਨਹੀਂ ਮਿਲਿਆ ਜੀ ਅਜੇ ਤੱਕ। ਤੇ ਜਦੋਂ ਅਸੀਂ ਸੰਘਰਸ਼ ਦੀ ਸ਼ੁਰੂਆਤ ਉੱਥੇ ਕੀਤੀ ਆ ਮੋਗੇ, ਸਾਨੂੰ DC ਸਾਹਿਬ ਨੇ ਉੱਥੇ ਦੇ ਮੋਗੇ ਦੇ ਪ੍ਰਸ਼ਾਸਨ ਨੇ ਕਿਹਾ ਸੀ ਕਿ ਜਲਦੀ ਉਹ ਮੁੱਖ ਮੰਤਰੀ ਸਾਹਿਬ ਪਰਿਵਾਰ ਦੇ ਘਰ ਆਉਣਗੇ, ਭੋਗ ਤੇ ਆਉਣਗੇ ਤੇ ਅਨਾਉਂਸਮੈਂਟ ਕਰਨਗੇ, ਬੱਚਿਆਂ ਦੇ ਲਈ ਨੌਕਰੀ ਰਾਖਵੀਂ ਰੱਖਣਗੇ ਤੇ ਉਹਨਾਂ ਦੀ ਸਿੱਖਿਆ ਦਾ ਪ੍ਰਬੰਧ ਕਰਨਗੇ। ਪਰ ਕੋਈ ਮੁੱਖ ਮੰਤਰੀ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਉੱਥੇ ਪਹੁੰਚਿਆ ਨਹੀਂ ਹੈ। ਤੇ ਬਿਲਕੁਲ ਸਾਡਾ ਜਿਹੜਾ ਅਧਿਆਪਕ ਜੋੜਾ ਇਹ ਅਸੀਂ ਮੰਨਦੇ ਹਾਂ ਵੀ ਇਹ ਕਤਲ ਹੈ, ਇੱਕ ਘਟੀਆ ਪ੍ਰਸ਼ਾਸਨ ਵਜੋਂ ਕੀਤਾ ਗਿਆ ਅਧਿਆਪਕ ਜੋੜੇ ਦਾ ਇਹ ਕਤਲ ਹੈ। ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਸਕੂਲਾਂ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਬੰਦ ਨਹੀਂ ਹੁੰਦੀ ਤੇ ਅਧਿਆਪਕਾਂ ਦੀ ਚੋਣ ਡਿਊਟੀਆਂ ਦੇ ਨਾਂ ਤੇ ਖੱਜਲ ਖੁਆਰੀ ਬੰਦ ਨਹੀਂ ਹੁੰਦੀ, ਸਾਡਾ ਇਹ ਸੰਘਰਸ਼ ਪੰਜਾਬ ਦੇ ਵਿੱਚ ਜਾਰੀ ਰਹੂਗਾ। ਤੇ 18 ਤਰੀਕ ਨੂੰ ਅਸੀਂ ਮੋਗੇ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਇੱਕ ਪੰਜਾਬ ਪੱਧਰੀ ਐਕਸ਼ਨ ਇਹਨਾਂ ਮੰਗਾਂ ਦੇ ਲਈ ਕਰਨ ਜਾ ਰਹੇ ਹਾਂ।